Sidhu Moose Wala ਦੇ ਪਿਤਾ Balkaur Singh ਪੁੱਤ ਦੀ ਯਾਦਗਾਰ ਤੇ ਗਏ ਸਨ ਤੇ ਯਾਦਗਾਰ ਤੋਂ ਵਾਪਸ ਆ Balkaur Singh ਨੇ ਖੁਲਾਸਾ ਕੀਤਾ ਕਿ ਕਿਵੇਂ ਸਿੱਧੂ ਨੇ ਜਿਨ੍ਹਾਂ ਨੂੰ ਕਦੇ ਯਾਰ ਕਿਹਾ ਸੀ ਜਾਂ ਜਿਨ੍ਹਾਂ ਨਾਲ ਸਿੱਧੂ ਦੀ ਸਾਂਝ ਸੀ, ਉਹੀ ਹੁਣ ਕਿਵੇਂ ਉਹਨਾਂ ਨੂੰ ਪਰੇਸ਼ਾਨ ਕਰ ਰਹੇ ਨੇ। Balkaur Singh ਨੇ ਇੱਕ ਪੋਸਟ ਸ਼ੇਅਰ ਕਰਦੇ ਹੋਏ ਕਿਹਾ ਕਿ ਸੁਣ ਬੇਟਾ, ਅੱਜ ਫਿਰ ਤੇਰੇ ਕੋਲ ਆਇਆ ਹਾਂ। ਮੈਂ ਤੈਨੂੰ ਕਿਹਾ ਕਰਦਾ ਸੀ ਕਿ ਪੁੱਤ ਸੱਚੇ ਰਾਹ ਚੱਲੀਏ, ਚਾਹੇ ਕਿੰਨਾ ਵੀ ਔਖਾ ਹੋਵੇ, ਤੇ ਮੈਂ ਅੱਜ ਵੀ ਉਹੀ ਰਸਤਾ ਫੜਿਆ ਹੋਇਆ ਏ। ਬਸ ਉਹ ਰਸਤਾ ਹੁਣ ਪੈਰਾਂ ਦੀ ਪੈੜ ਨੂੰ ਬਹੁਤ ਦਰਦ ਦੇ ਰਿਹਾ। ਤੈਨੂੰ ਅਕਾਲ ਪੁਰਖ ਨੂੰ ਸੌਂਪ ਕੇ ਮੇਰੇ ਕੋਲ ਬਚੀ ਤੇਰੀ ਮਿਹਨਤ ਤੇ ਤੇਰਾ ਰੁਤਬਾ ਸੀ, ਜੋ ਮੇਰਾ ਮੇਰੀ ਜ਼ਿੰਦਗੀ ਬਤੀਤ ਕਰਨ ਦਾ ਜ਼ਰੀਆ ਸੀ। ਪਰ ਵਕਤ ਨੂੰ ਇਹ ਵੀ ਇਸ ਤਰ੍ਹਾਂ ਮਨਜ਼ੂਰ ਨਹੀਂ ਸੀ। ਤੇਰੇ ਅਧੂਰੇ ਤੇ ਕੁਝ ਪੂਰੇ ਸਿਰਨਾਵੇਂ, ਜਿਨ੍ਹਾਂ ਨੂੰ ਤੇਰੀ ਤਰ੍ਹਾਂ ਦੁਨੀਆ ਦੇ ਰੂਬਰੂ ਕਰਨਾ ਸੀ, ਉਸ ਉੱਪਰ ਤੇਰੀਆਂ ਕੁਝ ਸਾਂਝਾਂ ਮੇਰਾ ਕੋਈ ਹੱਕ ਹੀ ਨਹੀਂ ਮੰਨਦੀਆਂ ਤੇ ਨਾ ਹੀ ਕੋਈ ਮੇਰੀ ਸੁਣਨ ਵਾਲਾ ਪੁੱਤ। ਮੈਂ ਚਾਹੁੰਦਾ ਹਾਂ ਪੁੱਤ ਜੋ ਤੇਰਾ ਹੈ ਉਹ ਤੇਰੇ ਲਈ ਤੇਰੇ ਬਾਅਦ ਜਿਉਂਦਾ ਰਹੇ, ਪਰ ਹੁਣ ਨਾ ਤੇਰਾ ਉੱਥੇ ਨਾਂ ਲੱਗਦਾ ਏ, ਨਾ ਸਾਡਾ ਹੱਕ। ਜੋ ਸਤਿਕਾਰ, ਜੋ ਕਦਰ, ਜੋ ਭਰੋਸਾ ਮੈਂ ਤੇਰੇ ਬਾਅਦ ਤੇਰੀਆਂ ਸਾਂਝਾਂ ਤੇ ਕਰਿਆ, ਉਹ ਉਸ ਤਰ੍ਹਾਂ ਬਰਕਰਾਰ ਨਾ ਰਿਹਾ ਬੇਟਾ, ਤੇ ਇਹ ਦੁੱਖ ਤੇਰੇ ਜਾਣ ਦੇ ਦੁੱਖ ਬਰਾਬਰ ਹੈ। ਮੈਨੂੰ ਪਤਾ ਹੈ ਤੂੰ ਬੋਲ ਨਹੀਂ ਸਕਦਾ, ਪਰ ਮੈਨੂੰ ਸੁਣ ਰਿਹਾ ਹੈ, ਸਮਝ ਰਿਹਾ ਹੈ ਤੇ ਤੂੰ ਵੀ ਬੇਵਸ ਹੈ ਤੇ ਮੈਂ ਵੀ ਪੁੱਤ। ਸ਼ੁਭਦੀਪ ਪੁੱਤ, ਤੂੰ ਸਾਨੂੰ ਇਹ ਕਿਹੜੀਆਂ ਜ਼ਿੰਮੇਦਾਰੀਆਂ ਤੇ ਲਾ ਗਿਆ।